ਪਰੇ ਕਰੀ।
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੀ ਧਰਤੀ ਤੇ kapurthala ਜ਼ਿਲ੍ਹੇ 'ਚ ਜੋ ਪਾਰਟੀ ਵੱਲੋਂ, ਸਰਕਾਰ ਵੱਲੋਂ ਸੇਵਾ ਲੱਗੀ ਸੀ ਕਿ ਅਸੀਂ ਅੱਜ kapurthala ਜ਼ਿਲ੍ਹੇ ਦੇ ਅਸੀਂ ਪੰਚ ਸਾਹਿਬਾਨ, ਉਹਨਾਂ ਨੂੰ ਅਸੀਂ ਸਹੁੰ ਚੱਕ ਸਮਾਗਮ ਅਸੀਂ ਆਉਣਾ ਸੀ, ਉਹਨਾਂ ਨੂੰ ਸਹੁੰ ਚੁਕਾਉਣੀ ਸੀ ਤੇ ਅੱਜ ਅਸੀਂ ਪਹੁੰਚੇ ਸੀਗੇ। ਤਕਰੀਬਨ 3100 ਦੇ ਆਸ-ਪਾਸ ਜਿਹੜੇ ਪੰਚ ਸਾਹਿਬਾਨ ਅੱਜ ਪਹੁੰਚੇ ਸੀ ਚੁਣੇ ਹੋਏ, ਤੇ ਉਹਨਾਂ ਨੂੰ ਅੱਜ ਸਹੁੰ ਚੁਕਾਈ ਤੇ ਬੜਾ ਅੱਛਾ ਨੇਕ ਉਪਰਾਲਾ ਸਰਕਾਰ ਵੱਲੋਂ ਤੇ ਇੱਕ ਇਤਿਹਾਸਿਕ ਦਿਨ ਕਹਿ ਸਕਦੇ ਹਾਂ, ਖੁਸ਼ੀਆਂ ਵਾਲਾ ਦਿਨ, ਮੁਬਾਰਕ ਪਲ ਕਿ ਅਸੀਂ ਸਰਕਾਰ ਵੱਲੋਂ ਜੋ ਇੱਕ ਜਿਹੜਾ ਪਹਿਲਾ ਲੈਵਲ ਹੁੰਦਾ ਡੈਮੋਕ੍ਰੇਸੀ ਦਾ, ਜਮਹੂਰੀਅਤ ਦਾ, ਪੰਚਾਇਤ ਦਾ, ਉਹਨੂੰ ਹੋਰ ਮਜ਼ਬੂਤ ਕਿੱਦਾਂ ਕੀਤਾ ਜਾਵੇ, ਕਿੱਦਾਂ ਬਲ ਦਿੱਤਾ ਜਾਵੇ। ਸਰਕਾਰ ਵੱਲੋਂ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਪਹਿਲਾਂ ਹੀ ਸੁਨੇਹਾ ਲਾਇਆ ਗਿਆ ਸੀ, ਬੇਨਤੀ ਕੀਤੀ ਗਈ ਸੀ ਆਪਾਂ ਜਿੰਨਾ ਕੁ ਵੱਧ ਤੋਂ ਵੱਧ ਅਸੀਂ ਸਰਬਸੰਮਤੀ ਨਾਲ ਅਸੀਂ ਪੰਚਾਇਤਾਂ ਚੁਣੀਏ ਤੇ ਜਿਹੜੀ ਪਾਰਟੀਬਾਜ਼ੀ ਹੈਗੀ ਜਾਂ ਧੜੇਬੰਦੀ ਹੈਗੀ, ਉਹਨੂੰ ਅਸੀਂ ਆਪਾਂ ਉਹ ਤੋਂ ਦੂਰ ਰਹੀਏ, ਕਿਉਂਕਿ ਪੰਚਾਇਤ ਜਿਹੜੇ ਸਰਪੰਚ ਹੁੰਦੇ ਆ ਉਹ ਪਿੰਡ ਦੇ ਮੁਖੀ ਹੁੰਦੇ ਨੇ, ਉਹ ਸਾਰਿਆਂ ਦੇ ਸਾਂਝੇ ਹੁੰਦੇ, ਪਿੰਡ ਦੇ ਸਾਂਝੇ ਹੁੰਦੇ। ਤੇ ਇਸ ਤੋਂ ਅੱਗੇ ਕਦਮ ਵਧਾਉਂਦੇ ਹੋਏ ਸਾਡੀ ਸਰਕਾਰ ਨੇ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਥੱਲੇ ਅਸੀਂ ਜਿਹੜੀ ਇਸ ਵਾਰ ਪੰਚਾਇਤ, ਪੂਰੇ ਪੰਜਾਬ ਵਿੱਚ ਜਿਹੜੀ ਪੰਚਾਇਤ ਇਲੈਕਸ਼ਨ ਹੋਈ ਸੀ, ਉਹ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਹੋਈ ਸੀਗੀ। ਤੇ ਇਹ ਵੀ ਮੈਂ ਸਮਝਦਾ ਕਿ ਇੱਕ ਨੇਕ ਸੋਚ, ਇੱਕ ਚੰਗੀ ਸੋਚ ਦਾ ਉਦਾਹਰਨ ਆ। ਤੇ ਅਸੀਂ ਬੇਨਤੀ ਵੀ ਕੀਤੀ ਸਾਰੇ ਜਿੰਨੇ ਮੈਂਬਰ ਸਾਹਿਬਾਨ ਸਾਡੇ ਆਏ ਸੀ ਚੁਣੇ ਹੋਏ, ਤੇ ਉਹਨਾਂ ਨੂੰ ਕਿਹਾ ਕਿ ਅਸੀਂ ਆਪਾਂ ਇੱਕ ਅਲੱਗ ਲੈਵਲ 'ਤੇ ਆਪਾਂ ਕੰਮ ਕਰੀਏ ਪਿੰਡ ਦਾ, ਅਸੀਂ ਸਟੇਡੀਅਮ ਦੀ ਗੱਲ ਕਰੀਏ, ਅਸੀਂ ਆਪਾਂ ਕਮਿਊਨਿਟੀ ਹਾਲਾਂ ਦੀ ਗੱਲ ਕਰੀਏ, ਅਸੀਂ ਲਾਇਬ੍ਰੇਰੀ ਦੀ ਗੱਲ ਕਰੀਏ ਆਪਾਂ, ਤੇ ਪਿੰਡ ਨੂੰ ਸਾਰਿਆਂ ਨੂੰ ਇਕੱਠੇ ਲਾ ਕੇ ਸਾਂਝੇ ਤੌਰ 'ਤੇ ਅਸੀਂ ਪਿੰਡ ਦੀ ਹਲਕੀ ਤਰੱਕੀ ਤੇ ਪੰਜਾਬ ਦੀ ਤਰੱਕੀ ਦੀ ਅਸੀਂ ਆਪਾਂ ਗੱਲ ਕਰੀਏ ਜੀ।
ਮੰਤਰੀ ਸਾਹਿਬ, ਜਿਹੜੇ ਕਾਰਪੋਰੇਸ਼ਨ ਚੋਣਾਂ ਨੇ, ਉਹਦਾ ਸਟੇਟਸ ਕੀ ਹੈ? ਸਰਕਾਰ ਕਿੰਨੀ ਕੁ ਤਿਆਰੀ 'ਚ ਹੈ?
ਇਹ ਦੇਖੋ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਸੁਨੇਹਾ ਲੱਗ ਗਿਆ ਸਾਨੂੰ ਤੇ ਅਸੀਂ ਤਕਰੀਬਨ ਦਸੰਬਰ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਅਸੀਂ ਆਪਣਾ ਸਾਰਾ ਪ੍ਰੋਸੈਸ ਜੋ ਵੀ ਹੈਗਾ ਸੀ ਕੰਪਲੀਟ ਕਰਵਾ ਦਾਂਗੇ।
ਜਿਵੇਂ ਕਿ ਅੱਜ ਮੰਤਰੀ ਸਾਹਿਬ ਵੀ ਆਏ ਤਾਂ ਇਹ ਸਹੁੰ ਚੁੱਕ ਸਮਾਗਮ ਵੀ ਹੋਇਆ, ਕਿੱਦਾਂ ਦੇਖਦੇ ਕਿ ਜਿੱਦਾਂ ਕਿ ਸਰਕਾਰ ਵੱਲੋਂ ਇੱਧਰ ਉਪਰਾਲਿਆਂ ਨੂੰ?
ਦੇਖੋ, ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਕਿ ਬਿਨਾਂ ਕਿਸੇ ਚੋਣ ਦੇ ਨਿਸ਼ਾਨ ਤੋਂ ਇਲੈਕਸ਼ਨਾਂ ਲੜੀਆਂ ਗਈਆਂ। ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਤੁਸੀਂ ਪਿੰਡ, ਕਿਉਂਕਿ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਲੋਕਤੰਤਰ ਦਾ ਥੰਮ੍ਹ ਹੈ। ਸਾਰੀ ਜਿਹੜੀ ਦੇਸ਼ ਦੀ ਸਿਆਸਤ ਦਾ, ਦੇਸ਼ ਦੀ ਤਰੱਕੀ 'ਚ ਜਿਹੜਾ ਯੋਗਦਾਨ ਪੰਚਾਇਤਾਂ ਪਾ ਸਕਦੀਆਂ, ਉਹ ਕੋਈ ਹੋਰ ਨਹੀਂ ਪਾ ਸਕਦਾ, ਕਿਉਂਕਿ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਇੱਥੇ ਸਾਨੂੰ ਕਿਹੜੀ ਚੀਜ਼ ਦੀ ਵਿਕਾਸ ਦੀ ਲੋੜ ਆ, ਕਿਹੜੇ ਸਾਡਾ ਜਿਹੜਾ ਸਾਡੇ ਚੁਣੇ ਹੋਏ ਨੁਮਾਇੰਦੇ ਸਾਡਾ ਕੰਮ ਕਰ ਸਕਦੇ ਨੇ। ਇਸ ਕਰਕੇ ਉੱਪਰ ਦੀਆਂ ਜਿਹੜੇ ਸੈਂਟਰ ਦੀਆਂ ਸਕੀਮਾਂ ਨੂੰ ਇੰਪਲੀਮੈਂਟ ਕਰਨ ਲਈ ਆਮ ਜਿਹੜੇ ਲੋਕ ਨੇ, ਪੇਂਡੂ ਲੋਕ ਨੇ, ਜਿਹੜੇ ਪਿੰਡਾਂ ਦੇ ਵਸਨੀਕ ਨੇ, ਉਹੀ ਜਿਹੜੇ ਚੁਣੇ ਹੋਏ ਲੋਕਾਂ 'ਚ ਵਿਸ਼ਵਾਸ ਕਰਕੇ ਉਹਨਾਂ ਨੂੰ ਇੰਪਲੀਮੈਂਟ ਕਰਾ ਸਕਦੇ ਨੇ। ਇਸ ਕਰਕੇ ਜੇ ਦੇਸ਼ ਖੁਸ਼ਹਾਲ ਬਣਾਉਣਾ, ਪੰਜਾਬ ਖੁਸ਼ਹਾਲ ਬਣਾਉਣਾ, ਕਿ ਜਿਹੜੀ ਚੰਗੀ ਸੋਚ ਵਾਲੇ ਜਿਹੜੇ ਪੰਚ ਸਰਪੰਚ ਹੋਣਗੇ, ਉਹ ਉਹਨਾਂ ਨੂੰ ਚੁਣਨ ਲਈ ਜਿਹੜੇ ਸਰਬਸੰਮਤੀ ਬਹੁਤ ਜ਼ਰੂਰੀ ਸੀ। ਬਿਨਾਂ ਕਿਸੇ ਪਾਰਟੀ ਦੇ ਧੜੇਬਾਜ਼ੀ ਤੋਂ ਉੱਠ ਕੇ ਉਹਨਾਂ ਨੂੰ ਚੁਣਿਆ ਜਾਂਦਾ ਜਾਂ ਉਹ ਇਲੈਕਸ਼ਨ ਲੜਦੇ, ਉਹ ਚੁਣੇ ਜਾਂਦੇ।
ਉਸੇ ਸੰਦਰਭ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਉਹ ਲੋਕਾਂ ਨੂੰ ਹੋਕਾ ਦਿੱਤਾ ਕਿ ਤੁਸੀਂ ਬਿਨਾਂ ਕਿਸੇ ਚੋਣ ਨਿਸ਼ਾਨ ਤੋਂ ਲੜੋ। ਉਹ ਲੋਕਾਂ ਨੇ ਚੋਣਾਂ ਲੜੀਆਂ, ਆਪਸ ਵਿੱਚ ਸਹਿਮਤੀ ਨਾਲ ਇੱਕ ਦੂਜੇ ਦੀ ਜਾਣੀ ਨੂੰ ਜਿਹੜਾ ਮੈਂਬਰ ਬਣਾਇਆ ਔਰ ਉਹਨਾਂ ਨੂੰ ਅੱਜ ਸਹੁੰ ਚੁਕਾਈ ਜਾਂਦੀ। ਮੈਂ ਸਾਰਿਆਂ ਤੋਂ ਆਸ ਕਰਦਾ ਕਿ ਲੋਕ ਜਿਹੜੇ ਜਿਹੜੇ ਚੁਣੇ ਹੋਏ ਪੰਚਾਇਤ ਹੈ, ਪਿੰਡਾਂ ਦੀਆਂ ਜਿਹੜੇ ਵਿਕਾਸ ਦੇ ਕੰਮ ਜਿਹੜੇ ਬਹੁਤ ਹੀ ਆਪਣੇ ਸਮਝ ਨਾਲ ਚੱਲਣਗੇ ਔਰ ਬਿਨਾਂ ਕਿਸੇ ਕਰਪਸ਼ਨ ਜਿਸ ਤਰ੍ਹਾਂ ਪਹਿਲਾਂ ਹੁੰਦੀ ਸੀ ਉਹ ਤੋਂ ਉੱਚੇ ਉੱਠ ਕੇ ਲੋਕ ਇੱਕ ਦੂਜੇ ਦੇ ਵਿੱਚ ਭੇਦਭਾਵ ਤੋਂ ਉੱਚੇ ਉੱਠ ਕੇ ਲੋਕ ਪਿੰਡ ਦੇ ਵਿਕਾਸ ਲਈ ਜਿਹੜਾ ਯੋਗਦਾਨ ਦੇਣਗੇ।